ਦੋਸਤੋ, ਆ ਤਿੰਨ ਵੀਡੀਓ ਮੈਂ ਤੁਹਾਨੂੰ ਦਿਖਾਊਂਗਾ ਜਿਨ੍ਹਾਂ ਨੂੰ ਦੇਖ ਕੇ ਸਾਡਾ ਸਿਰ ਸ਼ਰਮ ਨਾਲ ਝੁਕ ਜਾਵੇਗਾ। ਪਹਿਲੀ ਵੀਡੀਓ ਤਾਂ ਪੁਲਿਸ ਵਾਲਿਆਂ ਦੀ ਆ। ਮੈਨੂੰ ਨਹੀਂ ਪਤਾ ਇਹਨਾਂ ਨੂੰ ਸ਼ਹੀਦੀ ਦਿਹਾੜਿਆਂ ਦੇ ਵਿੱਚ ਕੀ ਚੰਬ ਚੜਿਆ ਕਿ ਇਹ ਭੰਗੜੇ ਤੇ ਭੰਗੜੇ ਪਾਉਣ ਲੱਗੇ ਹੋਏ ਨੇ ਥਾਣੇ ਦੇ ਵਿੱਚ। ਸਿਆਣੇ ਬਿਆਣੀ SHO ਆ ਲੇਡੀ, ਤੇ ਆ ਜਿਹੜੇ ਪੱਗਾਂ ਬੰਨੀ ਆਲੇ ਦਾਲੇ ਨਾ ਬਹਿ ਬਹਿ ਕੇ ਨੱਚਦੇ ਨੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਕਿਹੜਾ ਤੁਸੀਂ ਵਿਆਹ ਧਰ ਲਿਆ ਥਾਣੇ ਦੇ ਵਿੱਚ ਵੀ ਤੁਸੀਂ ਭੰਗੜੇ ਪਾਉਂਦੇ ਹੋ ਇੱਥੇ? ਇਹਨਾਂ ਨੂੰ ਸ਼ਹੀਦੀ ਦਿਨ ਨਹੀਂ ਯਾਦ ਹੈਗੇ। ਇਹਨਾਂ ਨੂੰ ਪਤਾ ਨਹੀਂ ਕਿ sahibzaade ਮਾਤਾ ਗੁਜਰ ਕੌਰ ਜੀ ਇਹ ਦਿਨਾਂ ਦੇ ਵਿੱਚ ਸ਼ਹੀਦ ਹੋਏ ਸੀ। ਉਧਰ ਤੱਕ ਕਹਿਰ ਦੇ ਦਿਨਾਂ ਦੀ ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ ਤੇ ਇਹ ਭਾਈ ਸਾਹਿਬ ਥਾਣੇ ਦੇ ਵਿੱਚ ਇਕੱਠੇ ਹੋ ਕੇ ਬਹਿ ਬਹਿ ਕੇ ਭੰਗੜਾ ਪਾਉਣ ਲੱਗੇ ਹੋਏ ਨੇ। ਇਹਨਾਂ ਨੂੰ ਕਿਹੜੇ ਕਿਹੜੇ ਗੱਲ ਦੀ ਖੁਸ਼ੀ ਚੜੀ ਆ? ਕਿਵੇਂ ਇਹਨਾਂ ਦੇ ਭੰਗੜੇ ਪੈ ਜਾਂਦੇ ਨੇ ਆ ਸ਼ਹੀਦੀ ਦਿਨਾਂ ਦੇ ਵਿੱਚ? ਇਹਨਾਂ ਨੂੰ ਸ਼ਰਮ ਦਾ ਘਾਟਾ ਹੈ? ਲੱਖ ਇਹਨਾਂ ਦੇ ਵਰਦੀ ਪਾਈ ਹੋਈ ਆ, ਆਉਂਦੇ ਤਾਂ ਇਨਸਾਨਾਂ ਦੇ ਵਿੱਚ ਹੀ ਨੇ। ਆ ਹੋਰਾਂ ਤੇ ਮੈਨੂੰ ਕੋਈ ਦੁੱਖ ਨਹੀਂ, ਮੈਨੂੰ ਆ ਜਿਹੜੇ ਪੱਗਾਂ ਬੰਨ ਕੇ ਨਾ ਹੱਸ ਹੱਸ ਕੇ ਨੱਚ ਰਹੇ ਨੇ, ਇਹਨਾਂ ਨੂੰ ਸ਼ਰਮ ਦਾ ਘਾਟਾ। ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਗਰਦਨ ਤੋਂ ਫੜ ਕੇ ਵੀ ਕਾਹਦੀ ਖੁਸ਼ੀ ਚੜੀ ਆ ਓਏ ਤੁਹਾਨੂੰ, ਹੈ? ਤੁਸੀਂ shaheedi diwas ਨੇ, ਤੁਸੀਂ ਦੇਖੋ ਤਾਂ ਸਹੀ ਕੀ ਕਹਿਰ ਗੁਜ਼ਰਿਆ ਸੀ ਗੁਰੂ ਸਾਹਿਬ ਦੇ ਪਰਿਵਾਰ ਤੇ, ਹੈ? ਤੁਸੀਂ ਐ ਭੰਗੜੇ ਪਾਉਣ ਲੱਗੇ ਹੋ ਜਿਵੇਂ ਤੁਹਾਡੇ ਮੁੰਡੇ ਕੁੜੀ ਦਾ ਵਿਆਹ ਧਰਿਆ ਹੁੰਦਾ ਪੈਲਸ ਦੇ ਵਿੱਚ। ਸ਼ਰਮ ਹੈ ਤੁਹਾਨੂੰ ਕਿ ਨਹੀਂ? ਇੱਕ ਆ ਦੂਜੀ ਵੀਡੀਓ ਦੇਖ ਲਓ। ਆ ਆਂਟੀ ਆ, ਇਹਨੂੰ ਇਹਦੇ ਇਹਦੇ ਕਿਸੇ ਨੇ ਚਪੇੜਾਂ ਕਿਉਂ ਨਹੀਂ ਲਾਈਆਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਆਪਣੇ ਲੋਕਾਂ ਦੇ ਜ਼ਮੀਰ ਵੀ ਯਾਰ ਮਾਰੀ ਚੁੱਕੇ ਨੇ। ਊਂ ਤਾਂ ਅਸੀਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਆਂ ਤੇ ਆਹ ਦੇਖੋ, ਇਹ ਸੜਕ ਤੇ ਰੀਲ ਬਣਾਉਣ ਲੱਗੀ ਹੋਈ ਆ। ਬੇਸ਼ਰਮੀ ਦੀ ਹੱਦ ਤੋਂ ਵੱਧ ਇਹ ਜਨਾਨੀ ਨੇ ਕੰਮ ਕੀਤਾ। ਜੋ ਵੀ ਹੈਗੀ, ਜੇ ਇਹ ਵੀਡੀਓ ਉਹਦੇ ਕਿਸੇ ਘਰ ਦੇ ਕੋਲੇ, ਪਰਿਵਾਰ ਕੋਲੇ ਜਾਂ ਰਿਸ਼ਤੇਦਾਰ ਕਿਸੇ ਕੋਲੇ ਵੀ ਪਹੁੰਚਦੀ ਆ ਨਾ, ਤਾਂ ਮੈਂ ਤੁਹਾਨੂੰ ਕਹਿਣਾ ਲਾਹਨਤ ਆ ਤੁਹਾਡੇ ਤੇ। ਔਰ ਤੁਹਾਡੇ ਪਰਿਵਾਰਕ ਮੈਂਬਰ ਇਹੋ ਜਿਹੇ ਨੇ, ਸ਼ਹੀਦੀ ਦਿਨਾਂ ਦੇ ਵਿੱਚ ਆਹ ਜਲੂਸ ਕੱਢਦੀ ਚੰਗੀ ਲੱਗਦੀ ਆ? ਇਹ ਸਿਆਣੀ ਬਿਆਣੀ ਹੈਗੀ ਆ। ਮੈਨੂੰ ਉਮੀਦ ਆ ਕਿ ਇਹ punjabi ਪਰਿਵਾਰ ਹੋ ਸਕਦਾ ਸਿੱਖ ਪਰਿਵਾਰ ਚੋਂ ਹੋਵੇ, ਹੋ ਸਕਦਾ, ਪਰ ਮੇਰੀ ਗੱਲ ਸੁਣ ਲਓ ਇੱਕ, ਚਾਹੇ ਸਿੱਖ ਆ ਚਾਹੇ ਹਿੰਦੂ ਆ, ਤੁਹਾਨੂੰ ਐ ਪਤਾ ਵੀ ਮੁਸਲਿਮ ਪਰਿਵਾਰ ਵੀ ਕਈ ਇਹੋ ਜਿਹੇ ਨੇ ਜਿਹੜੇ ਸ਼ਹੀਦੀ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਤਲਬ ਕਿ ਇਹ ਚੀਜ਼ ਦਾ ਦੁੱਖ ਮਨਾਉਂਦੇ ਨੇ ਕਿ guru Gobind Singh ji ਦੇ ਪਰਿਵਾਰ ਨਾਲ ਜੋ ਭਾਣਾ ਵਰਤਿਆ ਸੀ ਉਹ ਅਤੀ ਨਿੰਦਣਯੋਗ ਆ, ਤੇ ਤੁਸੀਂ ਸਿੱਖ ਹੋ ਕੇ ਵੀ ਉਹ ਚੀਜ਼ ਨਹੀਂ ਕਰ ਸਕਦੇ। ਤੇ ਜਿਹੜੇ ਹਿੰਦੂ ਭਰਾ ਨੇ, ਮੈਂ ਇੱਥੇ ਕੋਈ ਧਾਰਮਿਕ ਵਿਤਕਰੇ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਕਿ ਜਿਹੜੇ ਹਿੰਦੂ ਭਰਾ ਨੇ ਨਾ, ਉਹ ਕਹਿੰਦੇ ਨੇ ਜੀ ਇਹ ਤਾਂ ਸਿੱਖਾਂ ਦਾ ਹੀ ਆ, ਸਾਡਾ ਤਾਂ ਹੈ ਨਹੀਂ। ਬਹੁਤ ਇਹੋ ਜਿਹੇ ਹੈਗੇ ਨੇ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜੇ ਹਿੰਦੂ ਧਰਮ ਵਜੂਦ ਦੇ ਵਿੱਚ ਹੈਗਾ ਨਾ, ਜੇ ਉਹਦਾ ਅਕਸ ਬਚਿਆ ਹੋਇਆ, ਤਾਂ ਉਹ ਸਿੱਖ ਧਰਮ ਦੀ ਤੇ ਉਹਨਾਂ ਗੁਰੂਆਂ ਦੀਆਂ ਕੁਰਬਾਨੀਆਂ ਕਰਕੇ ਤੁਹਾਡਾ ਅਕਸ ਬਚਿਆ ਹੋਇਆ। ਇਹ ਕੋਈ ਹੇਟ ਸਪੀਚ ਜਾਂ ਕਿਸੇ ਧਰਮ ਨੂੰ ਨੀਚਾ ਦਿਖਾਉਣ ਦੀ ਗੱਲ ਨਹੀਂ ਮੈਂ ਕਰ ਰਿਹਾ। ਮੈਂ ਗੱਲ ਕਰ ਰਿਹਾ ਕਿ ਜਦੋਂ sahibzaade ਤੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ ਤਾਂ ਇੱਕ ਇਨਸਾਨੀਅਤ ਦੇ ਤੌਰ ਤੇ ਕੀ ਹਰ ਇੱਕ ਬੰਦੇ ਨੂੰ ਦੁੱਖ ਨਹੀਂ ਲੱਗਦਾ ਉਹ ਗੱਲ ਦਾ? ਇੱਥੇ ਚਾਹੇ ਕੋਈ ਵੀ ਧਰਮ ਦਾ ਬੰਦਾ ਹੋਵੇ, ਉਹਨੂੰ ਇਹ ਦੁੱਖ ਜ਼ਰੂਰ ਲੱਗਦਾ ਕਿ ਛੋਟੇ-ਛੋਟੇ ਬੱਚਿਆਂ ਨੂੰ ਕੁਰਬਾਨ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਤੇ ਤੀਸਰੀ ਵੀਡੀਓ ਦੇਖ ਕੇ ਤਾਂ ਮੈਂ ਕਹਿੰਦਾ ਤੁਹਾਨੂੰ ਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ ਸਿੱਖ ਬੰਦਿਓ, ਜਿਹੜੇ ਵੀ ਤੁਸੀਂ ਸਿੱਖ ਪਰਿਵਾਰਾਂ ਨਾਲ ਸੰਬੰਧਿਤ ਹੋ। ਆਹ ਵੀਡੀਓ ਆ, ਮੈਂ ਤੁਹਾਨੂੰ ਇਹਨੂੰ ਪਹਿਲਾਂ ਸੁਣੋ, ਸੁਣ ਕੇ ਜਾਓ, ਫਿਰ ਮੈਂ ਤੁਹਾਨੂੰ ਦੱਸਦਾ।
ਪੋਹ ਮਹੀਨਾ ਚੜ੍ਹਿਆ ਆਇਆ, ਖੁਸ਼ੀਆਂ ਖੇੜੇ ਲੈ ਆਇਆ। ਆਜੋ ਕੁੜੀਓ, ਆਜੋ ਭੈਣੋ, ਨੱਚ ਨੱਚ ਜਸ਼ਨ ਮਨਾਉਣੇ ਨੀ ਅੱਜ ਦਿਨ Christmas ਦਾ। ਅਸਾਂ ਰਲ ਮਿਲ ਭੰਗੜੇ ਪਾਉਣੇ ਨੀ ਅੱਜ ਦਿਨ Christmas ਦਾ।
ਸੁਣ ਲਿਆ? ਇਹ ਤੀਆਂ ਲਾਈਆਂ ਹੋਈਆਂ ਨੇ ਇਹਨਾਂ ਦੀਆਂ, ਕਾਹਦੀਆਂ? Christmas ਦੀਆਂ। ਹੈ ਡੁੱਬ ਕੇ ਮਰ ਜਾਈਏ ਹੁਣ ਅਸੀਂ। ਤੇ ਤੁਸੀਂ ਇਹ ਵੀਡੀਓ ਜਾ ਕੇ ਦੇਖੋਗੇ, ਇਹਦੇ ਵਿੱਚ ਮਿਲੀਅਨਾਂ ਦੇ ਵਿੱਚ ਵਿਊ ਨੇ। ਪਤਾ ਕਿਉਂ ਮਿਲੀਅਨਾਂ ਦੇ ਵਿੱਚ ਵਿਊ ਨੇ? ਕਿਉਂਕਿ ਜਿਹੜੇ ਕ੍ਰਿਸਚਨ ਧਰਮ ਦੇ ਨਾਲ ਸੰਬੰਧਿਤ ਲੋਕ ਨੇ ਨਾ, ਉਹ ਆਪਣੇ ਲੋਕਾਂ ਦੀਆਂ ਵੀਡੀਓ ਇੰਨੀ ਤਨਦੇਹੀ ਦੇ ਨਾਲ ਸ਼ੇਅਰ ਕਰਦੇ ਨੇ, ਉਹ ਘਰ ਘਰ 'ਚ ਪਹੁੰਚਾ ਦਿੰਦੇ ਨੇ। ਤੇ ਅਸੀਂ ਅਸੀਂ ਇਹੋ ਜਿਹੇ ਲੋਕ ਹਾਂ, ਜੇ ਕੋਈ ਸਾਡੇ ਸਿੱਖ ਧਰਮ ਬਾਰੇ ਕੋਈ ਚੰਗੀ ਗੱਲ ਵੀ ਕਰਦਾ ਜਾਂ ਉਸ ਦਾ ਪ੍ਰਚਾਰ ਕਰਦਾ ਜਾਂ ਫਿਰ ਗਲਤ ਅਨਸਰਾਂ ਦੇ ਖਿਲਾਫ ਬੋਲਦਾ, ਤਾਂ ਅਸੀਂ ਲਾਈਕ ਤਾਂ ਕੀ, ਸ਼ੇਅਰ ਤਾਂ ਕੀ, ਲਾਈਕ ਵੀ ਨਹੀਂ ਕਰਦੇ। ਅਸੀਂ ਇਹ ਦੇਖ ਲੈਂਦੇ ਹਾਂ ਕਿ ਇਹ ਤਾਂ ਬੰਦਾ ਯਾਰ ਸਾਨੂੰ ਜਾਣਦਾ, ਇਹਦਾ ਕੀ ਸ਼ੇਅਰ ਕਰਨਾ। ਇਹ ਭੁੱਲ ਜਾ ਕਰੋ ਵੀਡੀਓ ਕਿਹਨੇ ਪਾਈ ਆ, ਇਹ ਯਾਦ ਰੱਖਿਆ ਕਰੋ ਕਿ ਵੀਡੀਓ ਦਾ ਮੇਨ ਮੰਤਵ ਕੀ ਆ। ਤਾਂ ਤੁਸੀਂ ਹੁਣ ਇਹ ਸਾਡੇ ਸੱਭਿਆਚਾਰ ਨੂੰ ਸਾਡੇ ਖਿਲਾਫ ਹੀ ਵਰਤਦੇ ਨੇ, ਸਾਡੇ ਸੱਭਿਆਚਾਰ ਨੂੰ ਇਹ ਸਿੱਖ ਧਰਮ ਦੇ ਵਿੱਚੋਂ ਕਨਵਰਟ ਕਰਕੇ ਕ੍ਰਿਸਚਨ ਬਣਾਉਂਦੇ ਨੇ, ਪਰ ਬੋਲੀਆਂ ਤੀਆਂ ਲਾਉਂਦੇ ਨੇ ਇਹ ਤੇ ਬੋਲੀਆਂ ਪਾਉਂਦੇ ਨੇ ਇਹ Christmas ਦੀਆਂ। ਸਾਡਾ ਧਰਮ, ਸਾਡਾ ਸੱਭਿਆਚਾਰ ਤੇ ਸਾਡੇ ਹੀ ਖਿਲਾਫ ਵਰਤਿਆ ਜਾ ਰਿਹਾ ਉਹ। ਇਹ ਤੁਸੀਂ ਦੇਖ ਲਓ। ਇਹ ਪਤਾ ਕੀ ਆ ਪੰਜਾਬੀਓ, ਸਿੱਖੋ, ਜਿਹੜੇ ਸਿੱਖ ਹੈਗੇ ਹੋ, ਇਹ ਸਾਡੀ ਕਮੀ ਆ। ਨਾਲੇ ਤੁਸੀਂ ਸ਼੍ਰੋਮਣੀ ਕਮੇਟੀ ਤੋਂ ਕੋਈ ਉਮੀਦ ਨਾ ਲਾਓ ਕਿ ਸ਼੍ਰੋਮਣੀ ਕਮੇਟੀ ਜਾਂ ਕੋਈ ਸਿੱਖ ਸੰਸਥਾਵਾਂ ਜਾਂ ਫਿਰ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਪ੍ਰਚਾਰਕ ਸਾਡੇ ਧਰਮ ਨੂੰ ਬਚਾਉਣਗੇ। ਉਹ ਕਿਸੇ ਤੇ ਉਮੀਦ ਨਾ ਰੱਖੋ, ਜਾਂ ਸਰਕਾਰਾਂ, ਇਹਨਾਂ ਨੇ ਕੁਝ ਨਹੀਂ ਕਰਨਾ। ਅਸੀਂ ਆਪਦੇ ਧਰਮ ਨੂੰ ਆਪ ਇੱਕੋ ਹੀ ਤਰੀਕੇ ਨਾਲ ਬਚਾ ਸਕਦੇ ਹਾਂ, ਜੇ ਹਰ ਇੱਕ ਘਰ ਦੇ ਵਿੱਚ ਹਰ ਇੱਕ ਇਨਸਾਨ ਆਪਣੇ ਕੱਲੇ-ਕੱਲੇ ਬੱਚੇ ਨੂੰ ਸ਼ੁਰੂ ਤੋਂ ਹੀ ਇਹ ਦੱਸੇ ਕਿ ਸਾਡੀਆਂ ਜੜ੍ਹਾਂ ਕਿੱਥੇ ਨੇ ਤੇ ਅਸੀਂ ਕਿੱਥੋਂ ਪੈਦਾ ਹੋਏ ਹਾਂ, ਸਾਡਾ ਸਿੱਖ ਧਰਮ ਕਿਵੇਂ ਹੋਂਦ ਦੇ ਵਿੱਚ ਆਇਆ ਤੇ ਉਹਨੂੰ ਬਣਾਉਣ ਦੇ ਲਈ, ਖੜਾ ਕਰਨ ਦੇ ਲਈ, ਅੱਗੇ ਵਧਾਉਣ ਦੇ ਲਈ ਸਾਡੇ ਗੁਰੂਆਂ ਨੇ ਤੇ ਹੋਰ ਅਣਗਿਣਤ ਲੋਕਾਂ ਨੇ ਕਿੰਨੇ ਤਸੀਹੇ ਝੱਲੇ ਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਇਸ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ। ਇਹ ਪ੍ਰਚਾਰਕ, ਇਹ ਸ਼੍ਰੋਮਣੀ ਕਮੇਟੀ, ਇਹ ਤਾਂ ਇੱਕ ਸੰਸਥਾ ਉਹੀ ਨਾਮ ਨੂੰ ਬਣਾਈ ਹੋਈ ਆ ਪੈਸੇ ਕਮਾਉਣ ਨੂੰ। ਮੇਰੀ ਗੱਲ ਕਿਸੇ ਨੂੰ ਬੁਰੀ ਲੱਗੇ, ਇਹ ਸੱਚ ਆ। ਤੁਸੀਂ ਆਪਦੇ ਬੱਚਿਆਂ ਨੂੰ ਦੱਸਿਆ ਕਰੋ ਜੰਮਦਿਆਂ ਨੂੰ, ਉਹਨਾਂ ਨੂੰ ਨੱਚਣਾ ਨਾ ਸਿਖਾਓ, ਉਹਨਾਂ ਨੂੰ ਰੀਲਾਂ ਬਣਾਉਣੀਆਂ ਨਾ ਸਿਖਾਓ, ਉਹਨਾਂ ਨੂੰ ਅੰਗਰੇਜ਼ੀ ਬੋਲਦਿਆਂ ਨੂੰ ਦੇਖ ਕੇ ਹਿੜ ਹਿੜ ਕਰਕੇ ਉਹ ਚੌੜੇ ਨਾ ਹੋਇਆ ਕਰੋ ਕਿ ਸਾਡਾ ਬੱਚਾ ਜੀ ਕਿੰਨਾ ਮਾਡਰਨ ਹੋ ਗਿਆ। ਉਹ ਤੁਸੀਂ ਆਪ ਹੀ ਆਪਦੀਆਂ ਜੜ੍ਹਾਂ ਵੱਢਣ ਲੱਗੇ ਹੋਏ ਹੋ। ਸਿੱਖੋ, ਪੰਜਾਬੀਓ, ਸ਼ਰਮ ਕਰ ਲਓ। ਆ ਤੁਹਾਡੇ ਸਿਰਾਂ ਤੇ ਨੱਚਣ ਲੱਗੇ ਹੁਣ ਇਹ ਬੋਲੀਆਂ ਪਾ ਪਾ ਕੇ, ਤੁਹਾਨੂੰ ਘਰਾਂ ਚੋਂ ਕੱਢਣਗੇ। ਤੁਸੀਂ ਕਦੋਂ ਜਾਗੋਗੇ ਓਏ? ਬਚ ਲਓ, ਬਚ ਲਓ ਜੇ ਬਚਿਆ ਜਾਂਦਾ, ਨਹੀਂ ਤੁਹਾਡਾ ਅੰਤ ਨਜ਼ਦੀਕ ਆ। ਤੁਹਾਡੀ ਕੌਮ ਦੇ ਵਿੱਚ ਘੁਸਪੈਠ ਹੋ ਗਈ ਆ ਤੇ ਤੁਹਾਡੀ ਕੌਮ ਨੂੰ ਅੰਦਰੋਂ ਖੋਖਲਾ ਕਰਨਾ ਸ਼ੁਰੂ ਕਰ ਦਿੱਤਾ। ਇਹਦੇ ਜ਼ਿੰਮੇਵਾਰ ਅਸੀਂ ਖੁਦ ਆ, ਖੁਦ, ਕਿਉਂਕਿ ਅਸੀਂ ਆਪਦੇ ਬੱਚਿਆਂ ਨੂੰ ਨੱਚਦਿਆਂ ਨੂੰ ਦੇਖ ਕੇ, ਜਦੋਂ ਗਾਲ ਸਿੱਖਦਾ, ਜਦੋਂ ਇਹ ਪੂਰਾ ਚਾਵਲ ਚਾਵਲ ਬੋਲਦਾ, ਅਸੀਂ ਉਦੋਂ ਖੁਸ਼ ਹੁੰਦੇ ਆ। ਅਸੀਂ ਕਦੇ ਸੋਚਿਆ ਕਿ ਸਾਡੇ ਬੱਚੇ ਨੂੰ ਇਹ ਪਤਾ ਕਿ ਅਸੀਂ ਕਿਹੜੀ ਕੌਮ ਦੇ ਦੇ ਨਾਲ ਸੰਬੰਧਿਤ ਹਾਂ, ਸਾਡੀ ਕੌਮ ਨੇ ਕਿੰਨੀਆਂ ਸ਼ਹੀਦੀਆਂ ਦੇ ਕੇ ਸਿੱਖ ਧਰਮ ਨੂੰ ਬਚਾਇਆ ਤੇ ਅੱਗੇ ਵਧਾਇਆ, ਤੇ ਅੱਜ ਅਸੀਂ ਆਪਦੇ ਹੱਥੀਂ ਉਹਨੂੰ ਖੋਖਲਾ ਕਰਨ ਲੱਗੇ ਹਾਂ। ਓਏ ਮਾੜਾ ਮੋਟਾ ਉੱਠੋ, ਉੱਠ ਕੇ ਲੋਕਾਂ ਨੂੰ ਰੋਕੋ, ਆਵਾਜ਼ ਚੱਕਿਆ ਕਰੋ। ਹਰ ਬੰਦੇ ਕੋਲੇ ਕੈਮਰਾ ਫੋਨ ਆ, ਹਰ ਬੰਦੇ ਕੋਲੇ ਬੋਲਣ ਨੂੰ ਜ਼ੁਬਾਨ ਦਿੱਤੀ ਆ, ਹਰ ਬੰਦੇ ਦੀ ਖੋਪੜੀ ਦੇ ਵਿੱਚ ਦਿਮਾਗ ਦਿੱਤਾ। ਉਹ ਕੀ ਕਹਿੰਦੇ ਹੋਣਗੇ guru Gobind Singh ji, sahibzaade ਮਾਤਾ ਗੁਜਰ ਕੌਰ ਜੀ ਤੇ ਹੋਰ ਜਿੰਨੇ ਲੋਕਾਂ ਨੇ ਉਹਨਾਂ ਨਾਲ ਸ਼ਹੀਦੀਆਂ ਦਿੱਤੀਆਂ, ਉਹ ਤੁਹਾਨੂੰ ਦੇਖ ਕੇ ਕੀ ਕਹਿੰਦੇ ਹੋਣਗੇ ਕਿ ਅਸੀਂ ਆਹ ਲੋਕਾਂ ਦੀ ਖਾਤਰ ਸ਼ਹੀਦੀਆਂ ਦੇ ਗਏ ਜਿਹੜੇ ਹੁਣ ਚੁੱਪਚਾਪ ਬੈਠੇ ਨੇ।
ਕਦੋਂ ਜਾਗੋਗੇ? ਭਈਏ ਤੁਹਾਡੇ ਘਰਾਂ 'ਚ ਆ ਵੜੇ ਹੈਂ, ਤੁਹਾਡਾ ਇਤਿਹਾਸ ਬਦਲਿਆ ਜਾ ਰਿਹਾ, ਤੁਹਾਡਾ ਸਿਲੇਬਸ ਬਦਲਿਆ ਜਾ ਰਿਹਾ, ਤੁਹਾਡੇ ਲੋਕਾਂ ਨੂੰ ਦੂਜੇ ਧਰਮਾਂ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ, ਪਰ ਤੁਸੀਂ ਰਜਾਈਆਂ ਚੋਂ ਨਿਕਲਿਓ ਮਾਂ ਦਿਓ ਪੁੱਤੋ। ਤੁਸੀਂ ਫੋਕੀ ਸ਼ੋਹਰਤ, ਫੋਕੀ ਟੌਰ, ਇੱਕ ਦੂਜੇ ਨੂੰ ਨੀਚਾ ਦਿਖਾਉਣ ਤੇ ਲੱਗੇ ਰਹੋ, ਹੋਰ ਤੁਹਾਡੇ ਪੱਲੇ ਕੱਖ ਨਹੀਂ ਰਿਹਾ। ਤੇ ਹਲੇ ਵੀ ਜਾਗ ਜਾਓ ਤੁਸੀਂ। ਬਾਕੀ ਰਹਿੰਦ ਖੂੰਹਦ ਕੀ ਆ, ਬਾਹਰ ਨੂੰ ਜਾਣ ਲੱਗੇ ਜੀ ਬਾਹਰ। ਬਸ ਜਿਹੜੀਆਂ ਹੁਣ ਦੀ ਪੀੜ੍ਹੀ ਆ ਉਹ ਬਾਹਰ ਜਾਈ ਜਾਂਦੀ ਆ, ਉਹਨਾਂ ਦੇ ਜਵਾਕ ਵੀ ਉੱਧਰ ਪੈਦਾ ਹੋਣਗੇ, ਵਿਆਹ ਵੀ ਉਹ ਗੋਰੀਆਂ ਕਾਲੀਆਂ ਨਾਲ ਕਰਾਉਣਗੇ, ਤੇ ਸਾਡਾ ਸਿੱਖ ਧਰਮ ਕਿੱਥੇ ਗਿਆ ਜੀ? ਉਹਨਾਂ ਨੂੰ ਯਾਦ ਵੀ ਨਹੀਂ ਹੋਣਾ। ਜਿਹੜੇ ਅੱਜ ਜਵਾਕ ਬਾਹਰ ਜਾ ਕੇ ਬਸ ਰਹੇ ਨੇ, ਉਹਨਾਂ ਦੇ ਬੱਚੇ ਜਦੋਂ ਹੋਣਗੇ, ਬਾਹਰ ਹੀ ਜਨਮ ਹੋਊ, ਉਹਨਾਂ ਨੂੰ ਕੀ ਪਤਾ ਹੋਊ ਕਿ ਸਾਡੀਆਂ ਜੜ੍ਹਾਂ ਕਿੱਥੇ ਨੇ। ਅਸੀਂ ਆਪਦੇ ਆਪ ਆਪਦੇ ਹੱਥੀਂ ਆਪਦੇ ਧਰਮ ਨੂੰ ਜੜ ਚੋਂ ਵੱਢਣ ਲੱਗੇ ਹੋਏ ਹਾਂ। ਜਾਗ ਜੋ, ਜਾਗ ਜੋ, ਨਹੀਂ ਤੁਹਾਡਾ ਕੋਈ ਰਾਖਾ ਨਹੀਂ ਹੋਣਾ। ਦਿੱਤੀਆਂ ਕੁਰਬਾਨੀਆਂ ਨੂੰ ਕਿਉਂ ਫਜ਼ੂਲ ਹੀ ਤੁਸੀਂ ਉਹਨਾਂ ਦੀ ਬੇਅਦਬੀ ਕਰਨ ਲੱਗੇ ਹੋ? ਤੁਸੀਂ ਕਿਉਂ ਪਾਪਾਂ ਦੇ ਭਾਗੀ? ਤੁਹਾਡੀ ਕੌਮ, ਤੁਹਾਡੀ ਕੌਮ ਦਾ ਪਤਨ ਸ਼ੁਰੂ ਹੋ ਗਿਆ। ਇਹਨੂੰ ਬਚਾ ਸਕਦੇ ਹਾਂ ਅਸੀਂ ਆਪਦੇ ਬੱਚਿਆਂ ਨੂੰ ਸਿੱਖਿਆ ਦੇ ਕੇ, ਅਦਰਵਾਇਜ਼ ਬਹੁਤ ਥੋੜਾ ਟਾਈਮ ਆ, ਸਾਡੀ ਸਿੱਖ ਪੀੜ੍ਹੀ, ਜੋ ਸਾਡਾ ਸਿੱਖ ਧਰਮ ਹੈ, ਉਹ ਪਤਨ ਦੇ ਵੱਲ ਤਾਂ ਜਾ ਹੀ ਰਿਹਾ, ਜਿਹਦੇ ਜ਼ਿੰਮੇਵਾਰ ਅਸੀਂ ਖੁਦ ਆ। ਹੁਣ ਜੇ ਤੁਹਾਡੀਆਂ ਹੁਣ ਵੀ ਅੱਖਾਂ ਨਾ ਨਾ ਖੁੱਲੀਆਂ, ਫਿਰ ਤਾਂ ਲਾਹਨਤ ਆ ਤੁਹਾਡੇ ਤੇ, ਫਿਰ ਆਪਦੇ ਆਪ ਨੂੰ ਸਿੱਖ ਨਾ ਕਿਹਾ ਕਰੋ, ਫਿਰ ਤੁਸੀਂ ਜੋ ਮਰਜ਼ੀ ਕਹਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।